जी, रात में हम लोग सो रहे थे सारे बच्चे लेके, आग लग गई। 1 बजे आग लगी थी, खूब सेक मारने लगा तो हमारा लोग का आँख ही खुला, तब उठे थे, बच्चे लेके भागे थे, सामान सारा जर गया, सो हो गया। पांच बच्चे थे, वो बच्चे से सारे पांचों जने भागे थे अपना, जो सारा कुछ सामान था वो सारा सर जर के स्वाहा हो गया, केवल जान जान बचा हुआ है बस सारा कुछ। बकरियां तो बचा लिए, मगर अभी देखते हो क्या बचता है कि नहीं बचता है भाई, मरी नहीं है अभी तो। अब देखो क्या होता है। मांग तो करते हैं हमारे लोग को थोड़ा मदद कुछ कर दे, बच्चे के खाने पीने की व्यवस्था कर दे कुछ।
तो राशन पानी भी सब उछल गया?
राशन पानी भी कुछ व्यवस्था कर दें खाने पीने बच्चे को। दिहाड़ी करते हैं जी, साइकिल वाइकिल सारा कुछ जल गया, अब कैसे जाएंगे दिहाड़ी करने?
ਬਠਿੰਡਾ ਦੀ ਉੜੀਆ ਕਲੋਨੀ, ਜਿਹੜੀ ਕਿ ਨਹਿਰ ਦੇ ਦੂਸਰੇ ਪਾਸੇ ਹੈ, ਤੇ ਇੱਥੇ ਜਾਣ ਵਾਸਤੇ ਇੱਕ ਸਿਰਫ 4-5 ਫੁੱਟ ਚੌੜਾ ਪੁਲ ਹੈਗਾ, ਜਿਹਦੇ ਉੱਤੇ ਨਾ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਆ ਸਕਦੀ ਹੈ ਤੇ ਨਾ ਹੀ ਇੱਥੇ ਕੋਈ ਐਂਬੂਲੈਂਸ ਆ ਸਕਦੀ ਹੈਗੀ ਹੈ। ਇਸ ਸਬੰਧ ਦੇ ਵਿੱਚ ਮਾਨਯੋਗ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਸਾਡੇ ਵੱਲੋਂ 2021 ਦੇ ਵਿੱਚ ਇੱਕ ਕੇਸ ਵੀ ਪਾਇਆ ਗਿਆ ਹੈਗਾ ਵੀ ਇੱਥੇ ਪੁਲ ਚੌੜਾ ਕੀਤਾ ਜਾਵੇ, ਕਿਉਂਕਿ ਇੱਥੇ ਅਕਸਰ ਹੀ ਜਿਹੜੀ ਹੈਗੀ ਹੈ ਅੱਗਾਂ ਲੱਗਦੀਆਂ ਰਹਿੰਦੀਆਂ। ਇਹ ਝਾੜੀਆਂ ਦੇ ਵਿੱਚ ਘਿਰੀ ਹੋਈ ਇੱਕ ਕਲੋਨੀ ਹੈ, ਜਿਹਦੇ ਵਿੱਚ ਸੈਂਕੜੇ ਲੋਕ ਜਿਹੜੇ ਇੱਥੇ ਵਿਚਾਰੇ ਰਹਿ ਰਹੇ ਹੈ। ਰਾਤ 1:30 ਵਜੇ ਇੱਥੇ ਫੇਰ ਇੱਕ ਝੁੱਗੀ ਦੇ ਵਿੱਚ ਅਚਾਨਕ ਅੱਗ ਲੱਗ ਗਈ। ਸਾਰਾ ਪਰਿਵਾਰ ਅੰਦਰ ਸੋ ਰਿਹਾ ਸੀਗਾ, ਤਿੰਨ ਛੋਟੇ ਛੋਟੇ ਬੱਚੇ ਸੀਗੇ। ਉਹ ਲੈ ਕੇ ਜਦੋਂ ਉਹਨਾਂ ਨੂੰ ਗਰਮੈਸ਼ ਹੋਈ ਤਾਂ ਉਹ ਲੈ ਕੇ ਬਾਹਰ ਉੱਠੇ, ਭੱਜੇ, ਆਪਣੇ ਆਪ ਨੂੰ ਉਹਨਾਂ ਨੇ ਬਚਾਇਆ। ਆਸ-ਪਾਸ ਦੇ ਲੋਕਾਂ ਨੇ ਹੈਲਪ ਕੀਤੀ ਤੇ ਅੱਗ ਨੂੰ ਬੁਝਾਇਆ, ਲੇਕਿਨ ਉਹਦੇ ਵਿੱਚ ਇਹਨਾਂ ਦਾ ਬਹੁਤ ਸਾਰਾ ਨੁਕਸਾਨ ਹੋ ਗਿਆ। ਇਹਨਾਂ ਦੀ ਇੱਥੇ ਇੱਕ ਬੱਕਰੀ ਸੀਗੀ ਜਿਹੜੀ, ਉਹ ਵੀ ਇਹਦੇ ਵਿੱਚ ਮੱਚ ਗਈ ਤੇ ਘਰ ਦਾ ਸਾਈਕਲ, ਪੱਖਾ, ਕੁਰਸੀ, ਜੋ ਵੀ ਇਹਨਾਂ ਦਾ ਸਮਾਨ ਸੀਗਾ, ਬਹੁਤ ਸਾਰਾ ਸਮਾਨ ਵੀ ਜਿਹੜਾ ਹੈਗਾ ਉਹਦਾ ਨੁਕਸਾਨ ਹੋਇਆ ਹੈਗਾ, ਲੇਕਿਨ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪਿੱਛੇ ਜੀ ਅਪ੍ਰੈਲ 2024 ਦੇ ਵਿੱਚ ਵੀ ਇੱਥੇ ਅੱਗ ਲੱਗੀ ਸੀ, ਜਿਹਦੇ ਵਿੱਚ 10-11 ਝੁੱਗੀਆਂ ਜਿਹੜੀਆਂ ਸੀਗੀਆਂ ਉਹ ਮੱਚ ਗਈਆਂ ਸੀ ਤੇ ਉਹਦੇ ਵਿੱਚ ਦੋ ਛੋਟੀਆਂ ਮਾਸੂਮ ਬੱਚੀਆਂ ਉਹ ਮੱਚ ਕੇ ਸੁਆਹ ਹੋ ਗਈਆਂ ਸੀ, ਜਿੰਦਾ ਜਲ ਗਈਆਂ ਸੀਗੀਆਂ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈਗੀ ਹੈ ਕਿ ਪੁਲ ਵਾਸਤੇ ਪੈਸੇ ਵੀ ਜਿਹੜੇ ਹੈਗੇ ਹੁਣ ਤਾਂ ਸੈਂਕਸ਼ਨ ਹੋ ਚੁੱਕੇ ਹੈ, ਇੱਥੇ ਤੁਰੰਤ ਜਿਹੜਾ ਹੈਗਾ ਵੱਡਾ ਪੁਲ ਬਣਾਇਆ ਜਾਵੇ। ਅੱਗਾਂ ਲੱਗਣ ਦਾ ਸਿਲਸਿਲਾ ਜਾਰੀ ਹੈ। ਪ੍ਰਸ਼ਾਸਨ ਵੱਲੋਂ ਇੱਥੇ ਇੱਕ ਫਰਜ਼ੀ ਰਿਪੋਰਟ ਵੀ ਪਹਿਲਾਂ ਤਿਆਰ ਕਰਕੇ ਨਗਰ ਨਿਗਮ ਦੇ ਕਮਿਸ਼ਨਰ ਵੱਲੋਂ ਹਿਊਮਨ ਰਾਈਟਸ ਕਮਿਸ਼ਨ ਨੂੰ ਭੇਜੀ ਗਈ ਸੀ। ਫਰਜ਼ੀ ਰਿਪੋਰਟ ਦੇ ਵਿੱਚ ਲਿਖਿਆ ਸੀ ਕਿ ਇੱਥੇ ਪੁਲ ਬਣਿਆ ਹੋਇਆ ਹੈ, ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਆ ਸਕਦੀ ਹੈ, ਐਂਬੂਲੈਂਸ ਆ ਸਕਦੀ ਹੈ, ਜਦੋਂ ਕਿ ਇੱਥੇ ਇਹੋ ਜਿਹਾ ਕੁਝ ਵੀ ਨਹੀਂ ਸੀਗਾ। ਇਹਨਾਂ ਦੀ ਫਰਜ਼ੀ ਰਿਪੋਰਟ ਭੇਜਣ ਤੋਂ ਬਾਅਦ ਹੀ ਜਿਹੜੀ ਇੱਥੇ 10 ਝੁੱਗੀਆਂ ਦੇ ਵਿੱਚ ਅੱਗ ਲੱਗੀ ਸੀ ਤੇ ਅਪ੍ਰੈਲ 2024 ਦੇ ਵਿੱਚ ਦੋ ਛੋਟੀਆਂ ਮਾਸੂਮ ਬੱਚੀਆਂ ਜਿਹੜੀਆਂ ਉਹਦੇ ਵਿੱਚ ਜਿੰਦਾ ਜਲ ਗਈਆਂ ਸੀ ਤੇ ਆਰਥਿਕ ਨੁਕਸਾਨ ਵੀ ਬਹੁਤ ਵੱਡੇ ਲੈਵਲ ਤੇ ਹੋਇਆ ਸੀਗਾ।
ਹੁਣ ਵੀ ਇੱਥੇ ਇਹਨਾਂ ਦੀ ਕੋਈ ਵੀ ਸਾਰ ਲੈਣ ਦੇ ਲਈ ਕੋਈ ਵੀ ਰਾਜਨੀਤਿਕ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਿਆ, ਕੋਈ ਵੀ ਇੱਥੇ ਅਧਿਕਾਰੀ ਨਹੀਂ ਪਹੁੰਚਿਆ। ਇਹਨਾਂ ਦਾ ਜਿਹੜਾ ਸਮਾਨ ਦਾ ਨੁਕਸਾਨ ਹੋਇਆ ਹੈਗਾ, ਉਹਦੇ ਵਾਸਤੇ ਪਰਿਵਾਰ ਬੜਾ ਦੁਖੀ ਹੈਗਾ। ਤੇ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਤੇ ਜਿਹੜੇ ਚੁਣੇ ਹੋਏ ਲੋਕ ਨੁਮਾਇੰਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੀ ਇੱਥੇ ਸਾਰ ਲਿੱਤੀ ਜਾਵੇ ਤੇ ਇਹਨਾਂ ਦਾ ਆਰਥਿਕ ਨੁਕਸਾਨ ਦੀ ਭਰਪਾਈ ਤੋਂ ਇਲਾਵਾ ਜਿਹੜਾ ਪੁਲ ਬਣਾਉਣ ਦਾ ਕੰਮ ਹੈਗਾ, ਉਹ ਛੇਤੀ ਕੀਤਾ ਜਾਵੇ।